ਕਹਾਣੀ ਧੀਆਂ ਰਾਣੀਆਂ, ਲੇਖਕ ਅੰਮ੍ਰਿਤ ਕੌਰ। ਉਸਨੇ ਚਬੂਚੇ ਵਿੱਚੋਂ ਪਾਣੀ ਦਾ ਬੁੱਕ ਭਰ ਕੇ ਆਪਣੇ ਮੂੰਹ 'ਤੇ ਮਾਰਿਆ। ਗਗਨ ਨੇ ਵੇਖਿਆ ਕਿ ਅੱਜ ਫੇਰ ਉਹਨਾਂ ਦੀ ਮਾਂ ਦੀਆਂ ਅੱਖਾਂ ਵਿੱਚ ਅੱਥਰੂ ਸਨ। ਕਈ ਵਾਰ ਜੀਤਾਂ ਸੋਚਦੀ, ਜੇ ਰੱਬ ਉਸਨੂੰ ਪੁੱਤਰ ਦੇ ਦਿੰਦਾ, ਆਪਣੇ ਮਾਪਿਆਂ ਦਾ ਸਹਾਰਾ ਬਣਦਾ। ਉਸਦੀ ਧੀਆਂ ਵੀ ਰੱਖੜੀ ਬੰਨ੍ਹਣ ਲਈ ਦੂਜੇ ਘਰ ਵੱਲ ਨਾ ਝਾਕਦੀਆਂ। ਭਾਵੇਂ ਧੀਆਂ ਪੜ੍ਹਾਈ ਕਰਨ ਦੇ ਨਾਲ-ਨਾਲ ਆਪਣੇ ਮਾਪਿਆਂ ਦੇ ਹਰ ਤਰ੍ਹਾਂ ਦੇ ਕੰਮ ਵਿੱਚ ਹੱਥ ਵਟਾਉਂਦੀਆਂ। ਇੱਥੋਂ ਤੱਕ ਕਿ ਮੋਟਰਸਾਈਕਲ ਅਤੇ ਟਰੈਕਟਰ ਚਲਾਉਣਾ ਵੀ ਸਿੱਖ ਲਿਆ ਸੀ ਵੱਡੀਆਂ ਕੁੜੀਆਂ ਨੇ ਤਾਂ। ਲੋੜ ਪੈਣ 'ਤੇ ਆਪਣੇ ਪਿਓ ਦੀ ਮਦਦ ਵੀ ਕਰਦੀਆਂ ਸਨ। ਪਰ ਪਤਾ ਨਹੀਂ ਕਿਉਂ ਕਿਸੇ ਵੀ ਦਿਨ ਤਿਉਹਾਰ 'ਤੇ ਉਸਦੀ ਮਾਂ ਉਦਾਸ ਹੋ ਜਾਂਦੀ। ਭਾਵੇਂ ਦੁਨੀਆ ਸਾਹਮਣੇ ਇਹ ਆਖ ਦਿੰਦੀ, "ਮੇਰੀਆਂ ਤਾਂ ਧੀਆਂ ਹੀ ਪੁੱਤਾਂ ਵਰਗੀਆਂ ਨੇ।" ਪਰ ਲੋਕਾਂ ਦੀਆਂ ਗੱਲਾਂ ਸੁਣ ਕੇ ਉਸਦਾ ਅੰਦਰਲਾ ਇਸ ਗੱਲ ਨੂੰ ਸਵੀਕਾਰਨ ਤੋਂ ਇਨਕਾਰੀ ਹੋ ਜਾਂਦਾ। ਧੀਆਂ ਜਵਾਨ ਹੋ ਚੱਲੀਆਂ ਸਨ, ਪਰ ਮਨ ਹੀ ਮਨ ਅਜੇ ਵੀ ਰੱਬ ਨੂੰ ਉਲਾਂਭੇ ਦਿੰਦੀ, "ਮੇਰੇ ਲਈ ਹੀ ਤੇਰੇ ਘਰ ਘਾਟਾ ਪੈ ਗਿਆ ਸੀ।" ਫਿਰ ਆਪਣੇ ਆਪ ਨੂੰ ਸਮਝਾਉਂਦੀ, "ਜਿਨ੍ਹਾਂ ਦੇ ਘਰ ਕੁਝ ਵੀ ਨਹੀਂ ਹੁੰਦਾ, ਉਹ ਧੀਆਂ ਨੂੰ ਵੀ ਤਰਸਦੇ ਨੇ। ਉਹ ਕਿੱਧਰ ਜਾਣ ਵਿਚਾਰੇ।" ਫਿਰ ਰੱਬ ਦਾ ਸ਼ੁਕਰ ਕਰਦੀ। ਵਿਹਾਰ-ਤਿਉਹਾਰ 'ਤੇ ਉਸਦਾ ਮਨ ਡੋਬੇ-ਸੁੱਖੇ ਹੁੰਦਾ ਰਹਿੰਦਾ। ਕਦੇ ਸੋਚਦੀ, ਆਪ ਤਾਂ ਬੰਦਾ ਜ਼ਿੰਦਗੀ ਕੱਟ ਲੈਂਦਾ ਏ ਔਖਾ-ਸੌਖਾ ਹੋ ਕੇ, ਪਰ ਕਈ ਵਾਰ ਲੋਕਾਂ ਦੀਆਂ ਗੱਲਾਂ ਮਰਨਹਾਰੇ ਕਰ ਦਿੰਦੀਆਂ ਨੇ। ਜੂਨ ਮਹੀਨੇ ਦੀ ਤਾਂ ਗੱਲ ਐ, ਛੁੱਟੀਆਂ ਵਿੱਚ ਵਿਚਕਾਰਲੀ ਕੁੜੀ ਨੇ ਜ਼ਿੱਦ ਫੜੀ ਕਿ ਨਾਨਕੇ ਜਾਣਾ। ਜੀਤਾਂ ਉਸਨੂੰ ਆਪਦੇ ਪੇਕੀਂ ਛੱਡ ਆਈ। ਉੱਥੇ ਹਮਦਰਦ ਔਰਤਾਂ ਨੇ ਇਹੋ ਜਿਹੀ ਹਮਦਰਦੀ ਦਿਖਾਈ, ਕੁੜੀ ਘਰ ਆ ਕੇ ਰੋਣੋਂ ਨਾ ਹਟੇ। ਇੱਕੋ ਹੀ ਰੱਟ ਲਾਈ, "ਸਾਨੂੰ ਵੀਰਾ ਚਾਹੀਦਾ।" ਜੀਤਾਂ ਨੇ ਬਥੇਰਾ ਬੁੱਕਲ ਵਿੱਚ ਲੈ ਕੇ ਸਮਝਾਇਆ, "ਤੁਸੀਂ ਮੇਰੇ ਲਈ ਪੁੱਤਾਂ ਵਰਗੀਆਂ ਓ।" "ਹੈ ਤਾਂ ਨਹੀਂ, ਵਰਗੀਆਂ ਈ ਆਂ। ਮਾਂ, ਇੱਕ ਗੱਲ ਦੱਸ, ਅਸੀਂ ਤੇਰੇ ਬੱਚੇ ਨਹੀਂ ਆਂ ਜਾਂ ਤੇਰੇ ਜਵਾਕ ਨਹੀਂ ਅਸੀਂ?" ਕੁੜੀ ਨੇ ਰੋਂਦਿਆਂ ਹੀ ਪੁੱਛਿਆ। "ਹਾਂ ਪੁੱਤ, ਤੁਸੀਂ ਮੇਰੇ ਬੱਚੇ ਓ," ਮਾਂ ਨੇ ਪੁਚਕਾਰਦਿਆਂ ਆਖਿਆ ਸੀ। "ਫਿਰ ਉੱਥੇ ਮਾਮੀਆਂ, ਨਾਨੀਆਂ ਇਹ ਕਿਉਂ ਆਖਦੀਆਂ ਸਨ ਕਿ ਰੱਬ ਜੀਤਾਂ ਨੂੰ ਇੱਕ ਜਵਾਕ ਦੇ ਦਿੰਦਾ?" ਜੀਤਾਂ ਨੂੰ ਸਾਰੀ ਗੱਲ ਸਮਝ ਆਈ ਕਿ ਕਈ ਵਾਰ ਪਿਆਰ ਅਤੇ ਹਮਦਰਦੀ ਕਰਨ ਵਾਲਿਆਂ ਨੂੰ ਪਤਾ ਨਹੀਂ ਲੱਗਦਾ ਕਿ ਉਹ ਜਿਹੜੀ ਗੱਲ ਆਖ ਕੇ ਅਪਣੱਤ ਅਤੇ ਹਮਦਰਦੀ ਜਤਾ ਰਹੇ ਨੇ, ਉਹ ਸਾਹਮਣੇ ਵਾਲੇ ਦੇ ਕਿੱਥੇ ਸੱਟ ਮਾਰੂ। ਉਸਨੇ ਮਸਾਂ ਧੀ ਨੂੰ ਸਮਝਾ-ਬੁਝਾ ਕੇ ਚੁੱਪ ਕਰਾਇਆ ਕਿ ਪੁਰਾਣੇ ਬਜ਼ੁਰਗ ਪੁੱਤਾਂ ਨੂੰ ਜ਼ਿਆਦਾ ਅਹਿਮੀਅਤ ਦਿੰਦੇ ਸਨ, ਪਰ ਹੁਣ ਸਮਾਂ ਬਦਲ ਗਿਆ। ਹੁਣ ਤਾਂ ਪੁੱਤਾਂ ਨਾਲੋਂ ਔਖੇ ਹੋਏ ਮਾਪੇ ਆਖ ਦਿੰਦੇ ਨੇ, "ਇਹਦੇ ਨਾਲੋਂ ਤਾਂ ਰੱਬ ਧੀ ਦੇ ਦਿੰਦਾ। ਧੀਆਂ ਦੀ ਵੀ ਪੁੱਤਾਂ ਜਿੰਨੀ ਈ ਲੋੜ ਐ ਹਰ ਘਰ ਵਿੱਚ।" ਧੀ ਨੂੰ ਤਾਂ ਸਮਝਾਤਾ ਔਖੀ-ਸੌਖੀ ਹੋ ਕੇ, ਪਰ ਆਪ ਅੰਦਰ ਜਾ ਕੇ ਰੋ ਪਈ। ਮਨੋ-ਮਨੀਂ ਰੱਬ ਨੂੰ ਉਲਾਂਭੇ ਫੇਰ ਸ਼ੁਰੂ ਹੋ ਗਏ। ਵੱਡੀ ਧੀ ਮਾਂ ਦੇ ਪਿੱਛੇ ਚਲੀ ਗਈ। ਜੀਤਾਂ ਨੇ ਵੇਖ ਲਿਆ, ਬੂਹੇ ਵੱਲ ਪਿੱਠ ਕਰਕੇ ਪੇਟੀ ਤੇ ਪਏ ਕੱਪੜੇ ਠੀਕ ਕਰਨ ਲੱਗੀ। ਗਗਨ ਦਾ ਦਿਲ ਤਾਂ ਕਰਦਾ ਸੀ ਮਾਂ ਦੇ ਹੰਝੂ ਪੂੰਝ ਕੇ ਜੱਫੀ ਪਾਵੇ, ਪਰ ਉਸਨੂੰ ਪਤਾ ਸੀ ਇਸ ਤਰ੍ਹਾਂ ਕਰਨ ਨਾਲ ਮਾਂ ਨੇ ਹੋਰ ਵੱਧ ਰੋਣਾ ਸ਼ੁਰੂ ਕਰ ਦੇਣਾ। ਉਸਨੇ ਸਖ਼ਤ ਲਹਿਜੇ ਨਾਲ ਮਾਂ ਨੂੰ ਆਖਿਆ, "ਮਾਂ, ਡਰਾਮੇ ਕਰਨ ਦੀ ਲੋੜ ਨਹੀਂ, ਮੈਨੂੰ ਪਤਾ ਤੂੰ ਅੰਦਰ ਰੋਣ ਆਈ ਏਂ।" "ਮੈਂ ਕਿਉਂ ਰੋਣਾ, ਮੈਂ ਤਾਂ ਕੱਪੜੇ ਸੰਭਾਲਣ ਆਈ ਸੀ ਅੰਦਰ।" ਜੀਤਾ ਨੇ ਆਪਣੇ ਆਪ ਨੂੰ ਸੰਭਾਲਿਆ। ਕੁੜੀ ਬਾਹਰ ਆ ਕੇ ਆਪਣੀ ਛੋਟੀ ਭੈਣ ਕੋਲੇ ਚਲੀ ਗਈ। ਉਹ ਅਜੇ ਵੀ ਅੱਖਾਂ ਭਰੀ ਬੈਠੀ ਸੀ। "ਤੈਨੂੰ ਚੈਨ ਆ ਗਿਆ ਮਾਂ ਨੂੰ ਰਵਾ ਕੇ? ਤੂੰ ਇੰਨੀ ਵੱਡੀ ਹੋ ਗਈ, ਤੈਨੂੰ ਅਕਲ ਨਹੀਂ ਆਉਣੀ? ਤੈਨੂੰ ਪਤਾ ਹੈ ਤਾਂ ਮਾਂ ਕਿੰਨੀ ਔਖੀ ਹੋ ਜਾਂਦੀ ਹੈ, ਆਪਣੇ ਕੋਈ ਵੀਰਾ ਨਹੀਂ।